दो दिन पहले पंजाब पुलिस ने जरा इनिशिएटिव शुरू किया कि साढ़े सारे ऑफिसर्स एस एच ओज सब डिविजनल डी एस पीज़ एस एस पीज़ रेंज ऑफिसर्सियर ऑफिसर एट पुलिस हैडकुआटर ए हर रोज़ ग्यारह एम तो एक पी एम तक लोगों अवेलेबल रहन ताकि लोगों के मसलों को सुलझाया जा सके इसका काफ़ी अच्छा रिस्पोंस आया है ਸਾਡੇ 425 ਪੁਲਿਸ ਸਟੇਸ਼ਨਸ 117 ਸਬਡਿਵੀਜ਼ਨਲ ਆਫਿਸਸ ਹਾਈ ਡਿਸਟ੍ਰਿਕਟ ਕਮਿਸ਼ਨਰੇਟਸ ਅਤੇ 8 ਰੇਂਜਾਂ ਤਕਰੀਬਨ 30000 ਲੋਕਾਂ ਨੇ ਵਿਜ਼ਿਟਸ ਕੀਤੀਆਂ ਇਹ ਤੇ ਲੋਕਾਂ ਦੀ ਪ੍ਰੋਬਲਮਸ ਨੂੰ ਸੁਲਝਾਇਆ ਗਿਆ ਹੈ ਜਿਹੜੇ ਲੋਗ ਸੀਨੀਅਰ ਸਿਟੀਜ਼ਨਸ ਜਾਂ ਐਨਆਰਆਈਸ ਹੈਗੇ ਜਿਹੜੇ ਈਜ਼ਲੀ ਪੁਲਿਸ ਦੇ ਦਫਤਰਾਂ ਚ ਨਹੀਂ ਜਾ ਸਕਦੇ ਉਹਨਾਂ ਲਈ ਸਾਡੀ ਮੈਂ ਦੱਸਣਾ ਚਾਹਾਂਗਾ ਕਿ ਸਾਡੀ ਪੀਜੀਡੀ ਪੋਰਟਲ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਨੇ ਇਨੋਗਰੇਟ ਕੀਤੀ ਸੀ ਇਸ ਦਾ ਵੈਬ ਐਡਰੈਸ pgd.punjabpolice.gov.in ਹੈ ਇਸ ਤੇ ਤੁਸੀਂ ਆਪਣੀ ਸ਼ਿਕਾਇਤ ਪੇਚ ਸਕਦੇ ਹੋ ਤੇ ਜਿਸ ਦਾ ਆਪਣੀ ਪੁਰਾਣੀ ਕੰਪਲੇਂਟਸ ਨੂੰ ਟਰੈਕ ਕਰ ਸਕਦੇ ਹੋ ਅਸੀਂ ਸਟੇਟਸ ਦੱਸਦੇ ਹੁੰਦੇ ਹਾਂ ਥਰੂ SMS ਅਸੀਂ ਲੋਕਾਂ ਨੂੰ ਉਹਨਾਂ ਦੀ ਉਹਨਾਂ ਦੀ ਗ੍ਰਿਵੈਂਸਸ ਦਾ ਸਟੇਟਸ ਸੋਲਵ ਕਰਨ ਤੋਂ ਬਾਅਦ ਜਾਂ ਕਿਸ ਸਟੇਜ ਤੇ ਕਿਹੜੇ ਆਫੀਸਰ ਨੂੰ ਮਾਰਕ ਹੋਈ ਹੈ ਇਹ ਦੱਸਿਆ ਜਾਂਦਾ ਹੈ ਤੇ ਸਾਡੀ ਕੋਸ਼ਿਸ਼ ਹੈ ਜੀ ਕਿ ਪਬਲਿਕ ਦੇ ਜਿਹੜੇ ਮਸਲੇ ਹੈਗੇ ਉਹ ਕਟਿੰਗ ਐਜ ਲੈਵਲ ਤੇ ਪੁਲਿਸ ਸਟੇਸ਼ਨਸ ਦੇ ਵਿੱਚ ਸਬਡਿਵੀਜ਼ਨਸ ਦੇ ਵਿੱਚ ਤੇ ਐਸਐਸਪੀਜ਼ ਦੇ ਲੈਵਲ ਤੇ ਸੁਝਾਏ ਜਾਣ ਤੇ ਇਵਨ ਐਟ ਪੁਲਿਸ ਹੈੱਡਕੁਆਟਰਸ ਹਰ ਦਿਨ ਇੱਕ ਸੀਨੀਅਰ ਆਫੀਸਰ ਸਪੈਸ਼ਲ ਡੀਜੀਪੀ ਜਾਂ ਐਡੀਸ਼ਨਲ ਡੀਜੀਪੀ ਰੈਂਕ ਦਾ ਮੇਰੇ ਬਿਹਫ ਤੇ ਅਵੇਲੇਬਲ ਰਹੂਗਾ ਲੋਕਾਂ ਨੂੰ ਮਿਲਣ ਲਈ ਆਈ ਮਾਈਸੈਲਫ ਐਮ ਅਵੇਲੇਬਲ ਔਨ ਆਲ ਵਰਕਿੰਗ ਡੇਸ ਫਰਮ 11 ਏਐਮ ਟੂ 1 ਪੀਐਮ ਤੇ ਕੋਈ ਵੀ ਸਿਟੀਜ਼ਨ ਸਾਡੇ ਕਿਸੇ ਵੀ ਦਫਤਰ ਨੂੰ ਵਿਜ਼ਿਟ ਕਰ ਸਕਦਾ ਹੈ ਕਿ ਸਾਡੇ ਸਾਰੇ ਆਫੀਸਰਸ ਐਸਐਚਓਜ਼ ਸਬਡਿਵੀਜ਼ਨਲ ਡੀਐਸਪੀਜ਼ ਐਸਐਸਪੀਜ਼ ਰੇਂਜ ਆਫੀਸਰਸ ਅਤੇ सीनियर ऑफिसर्स एट पुलिस हैडकुआटर ए हर रोज़ ग्यारह एम तो एक पी एम तक लोगों अवेलेबल रहन गए ताकि लोगों के मसलों को सुलझाया जा सके इसका काफ़ी अच्छा रिस्पोंस आया है साढ़े चार सौ पच्ची पुलिस स्टेशन एक सौ सतारा सब डिविजनल ऑफिसर हाई डिस्ट्रिक्स कमिश्नरेट्स अठ रेंजा तकरीबन तीह हज़ार लोगों ने विजिट्स है लोगों की प्रॉब्लमसू गया है ਜਿਹੜੇ ਲੋਕ ਸੀਨੀਅਰ ਸਿਟੀਜ਼ਨਸ ਜਾਂ ਐਨ ਆਰ ਆਈਸ ਹੈਗੇ ਜਿਹੜੇ इजीली ਪੁਲਿਸ ਦੇ ਦਫਤਰਾਂ ਚ ਨਹੀਂ ਜਾ ਸਕਦੇ ਉਹਨਾਂ ਲਈ ਸਾਡੀ ਮੈਂ ਦੱਸਣਾ ਚਾਹਾਂਗਾ ਕਿ ਸਾਡੀ ਪੀਜੀਡੀ ਪੋਰਟਲ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਨੇ ਇਨੋਗ੍ਰੇਟ ਕੀਤੀ ਸੀ ਇਸ ਦਾ ਵੈਬ ਐਡਰੈਸ pgd.punjabpolice.gov.in ਹੈ ਇਸ ਤੇ ਤੁਸੀਂ ਆਪਣੀ ਸ਼ਿਕਾਇਤ ਪੇਜ ਸਕਦੇ ਹੋ ਤੇ ਜਿਸ ਦਾ ਆਪਣੀ ਪੁਰਾਣੀ ਕੰਪਲੇਂਟਸ ਨੂੰ ਟਰੈਕ ਕਰ ਸਕਦੇ ਹੋ ਅਸੀਂ ਸਟੇਟਸ ਦੱਸਦੇ ਹੁੰਦੇ ਹਾਂ ਥਰੂ ਐਸਐਮਐਸ ਅਸੀਂ ਲੋਕਾਂ ਨੂੰ ਉਹਨਾਂ ਦੀ ਉਹਨਾਂ ਦੀ ਗ੍ਰਿਵੈਂਸਿਸ ਦਾ ਸਟੇਟਸ ਸੋਲਵ ਕਰਨ ਤੋਂ ਬਾਅਦ ਜਾਂ ਕਿਸ ਸਟੇਜ ਤੇ ਕਿਹੜੇ ਆਫੀਸਰ ਨੂੰ ਮਾਰਕ ਹੋਈ ਹੈ ਇਹ ਦੱਸਿਆ ਜਾਂਦਾ ਹੈ ਤੇ ਸਾਡੀ ਕੋਸ਼ਿਸ਼ ਹੈ ਜੀ ਕਿ ਪਬਲਿਕ ਦੇ ਜਿਹੜੇ ਮਸਲੇ ਹੈਗੇ ਉਹ ਕਟਿੰਗ ਐਜ ਲੈਵਲ ਤੇ ਪੁਲਿਸ ਸਟੇਸ਼ਨਸ ਦੇ ਵਿੱਚ ਸਬਡਿਵੀਜ਼ਨਸ ਦੇ ਵਿੱਚ ਤੇ ਐਸਐਸਪੀਜ਼ ਦੇ ਲੈਵਲ ਤੇ ਸੁਝਾਏ ਜਾਣ ਤੇ ਇਵਨ ਐਟ ਪੁਲਿਸ ਹੈਡ ਕੁਆਟਰਸ ਹਰ ਦਿਨ ਇੱਕ ਸੀਨੀਅਰ ਆਫੀਸਰ ਸਪੈਸ਼ਲ ਡੀਜੀਪੀ ਜਾਂ ਐਡੀਸ਼ਨਲ ਡੀਜੀਪੀ ਰੈਂਕ ਦਾ ਮੇਰੇ ਬਿਹਫ ਤੇ ਅਵੇਲੇਬਲ ਰਹੂਗਾ ਲੋਕਾਂ ਨੂੰ ਮਿਲਣ ਲਈ ਆਈ ਮਾਈਸੈਲਫ ਐਮ ਅਵੇਲੇਬਲ ਔਨ ਆਲ ਵਰਕਿੰਗ ਡੇਸ ਫਰੋਮ 11 ਏ ਐਮ ਟੂ 1 ਪੀ ਐਮ ਤੇ ਕੋਈ ਵੀ ਸਿਟੀਜ਼ਨ ਸਾਡੇ ਕਿਸੇ ਵੀ ਦਫ਼ਤਰ ਨੂੰ ਵਿਜ਼ਿਟ ਕਰ ਸਕਦਾ ਹੈ